ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਤੇ ਟਾਈਮ ਸੀਗਾ ਇੱਥੇ ਸ਼ਾਇਦ ਇੱਕ ਡੇਢ ਦੋ ਇਸ ਦਾ ਟਾਈਮ ਸੀ। ਧੁੱਪ ਬਹੁਤ ਜ਼ਿਆਦਾ ਸੀਗੀ ਤੇ ਜੁਝਾਰ ਤੇ ਜੁਝਾਰ ਦੇ ਡੈਡੀ ਜਾ ਕੇ ਆਏ ਸੀ ਸ਼ਹਿਰ, ਤੇ ਸ਼ਹਿਰ ਤੋਂ ਚੀਜ਼ੀ ਵੀ ਲੈ ਕੇ ਆਏ ਸੀ ਖਾਣ ਨੂੰ। ਤੇ ਜ਼ਿਆਦਾਤਰ ਹੋਰ ਕੁਛ ਨਹੀਂ ਸੀ ਲੈ ਕੇ ਆਏ ਕਿਉਂਕਿ ਹੈ ਨਹੀਂ ਸੀ ਕੋਈ ਹੋਰ ਸਮਾਨ। ਮੇਰਾ ਲੈ ਕੇ ਤਾਂ ਆਉਣ ਵਾਲਾ ਸੀ, ਬਟ ਮੇਰੇ ਕੋਲ ਟਾਈਮ ਨਹੀਂ ਸੀਗਾ ਵੀ ਮੈਂ ਇਹਨਾਂ ਨੂੰ ਲਿਖ ਕੇ ਦੇ ਦਿੰਦੀ, ਹੈ ਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਉਂਦੇ ਜਾਂਦੇ ਫੇਰ ਲਿਆਇਓ, ਵੀ ਜਿਹੜਾ ਹੁਣ ਤੁਹਾਡਾ ਮੇਨ ਸਮਾਨ ਆ ਉਹ ਲੈ ਆਓ। ਉਹ ਜੁਝਾਰ ਦੀਆਂ ਨੋਟਬੁੱਕਸ ਲੈ ਕੇ ਆਏ ਸੀ ਹੁਣ ਜਿਹੜਾ ਇਹਨਾਂ ਦਾ ਸੈਕਿੰਡ ਸਮੈਸਟਰ ਜਿਹੜਾ ਸ਼ੁਰੂ ਹੋਣਾ ਆ ਉਹਦੇ ਲਈ, ਅਤੇ ਨਵੀਆਂ ਨੋਟਬੁੱਕਸ ਲੱਗਣਗੀਆਂ ਹੁਣ, ਰਜਿਸਟਰ ਵਗੈਰਾ ਲੱਗਦੇ ਨੇ, ਉਹ ਲੈ ਕੇ। ਧੁੱਪ ਇੰਨੀ ਜ਼ਿਆਦਾ ਸੀਗੀ ਨਾ ਅਤੇ ਪੂਰੀ ਲੱਗਦੀ ਸੀ ਵੀ ਜਿਵੇਂ ਅੱਜ ਗਰਮੀ ਸ਼ੁਰੂ ਹੋਈ ਹੈ, ਵੀ ਇੰਨੀ ਜ਼ਿਆਦਾ ਧੁੱਪ ਆ। ਅਤੇ ਮੈਂ ਸਿਰ 'ਤੇ ਉੱਪਰ ਇਹਨਾਂ ਦਾ ਪਰਨਾ ਹੈ ਨਾ ਲਿਆ ਗਿੱਲਾ ਗਿੱਲਾ, ਅਤੇ ਫਿਰ ਮੈਂ ਕੱਪੜੇ ਸੁੱਕਣੇ ਪਾਏ। ਕੱਪੜੇ ਅੱਜ ਬਹੁਤ ਜ਼ਿਆਦਾ ਧੋਤੇ, ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਲੀਨਿੰਗ ਜਿਹੜੀ ਸ਼ੁਰੂ ਕੀਤੀ ਹੋਈ ਹੈ, ਅਤੇ ਤਿੰਨ ਰੂਮ ਮੈਂ ਕਰਤੇ ਹੈ ਨਾ ਕਲੀਨਿੰਗ, ਅਤੇ ਤਿੰਨਾਂ ਦੀ ਅੱਜ ਬੈੱਡ ਸ਼ੀਟਾਂ ਵਗੈਰਾ ਸਾਰਾ ਕੁਛ ਧੋਣ ਵਾਲਾ ਸੀਗਾ, ਅਤੇ ਆਪਾਂ ਧੋਤੇ ਕੱਪੜੇ ਚੰਗੀ ਤਰ੍ਹਾਂ ਐਨ ਵਧੀਆ। ਜਿੱਦਾਂ ਰੂਮ ਸਾਫ਼ ਕਰ ਲਏ, ਉੱਦਾਂ ਹੀ ਹੁਣ ਕੱਪੜੇ ਵੀ ਧੋ ਕੇ ਸੁਕਾ ਕੇ ਅੰਦਰ ਰੱਖਾਂਗੇ, ਹੈ ਨਾ। ਅਤੇ ਅੱਗੇ ਤਾਂ ਐਂ ਹੁੰਦਾ ਦੀਵਾਲੀ ਨੂੰ, ਹੈ ਨਾ, ਜਦੋਂ ਆਪਾਂ ਕਲੀਨਿੰਗ ਕਰਦੇ ਹਾਂ ਅਤੇ ਬੈੱਡ ਸ਼ੀਟਾਂ ਠੰਡ ਜਿਹੀ ਹੋ ਜਾਂਦੀ ਹੈ, ਇਹ ਵਾਲੀਆਂ ਰੱਖੀਆਂ ਜਾਂਦੀਆਂ ਹੁੰਦੀਆਂ ਧੋ ਕੇ, ਮੈਨੂੰ ਨਹੀਂ ਲੱਗਦਾ ਹੈਗਾ। ਅਤੇ ਕੁਛ ਤਾਂ ਮੈਂ ਐਡਵਾਂਸ ਹੀ ਆ, ਹੈ ਨਾ, ਥੋੜ੍ਹੀ ਜਿਹੀ ਕਲੀਨਿੰਗ ਕਰਨ ਨੂੰ ਐਡਵਾਂਸ, ਇੱਕ ਮਹੀਨਾ ਐਡਵਾਂਸ ਆ, ਹੈ ਨਾ। ਅਤੇ ਹਾਲੇ ਕਿੱਥੇ ਇਹ ਕੱਪੜੇ ਰੱਖ ਹੋਣੇ, ਅਤੇ ਗਰਮੀ ਤਾਂ ਮੁੜ ਮੁੜ ਕੇ ਆਈ ਜਾਂਦੀ ਆ, ਅਤੇ ਪਤਾ ਨਹੀਂ ਤਾਂ ਅਸੀਂ ਉਹ ਇੱਕ ਮਹੀਨਾ ਐਡਵਾਂਸ ਆ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਅਤੇ ਫਿਰ ਰੱਖ ਲਾਂਗੇ ਧੋ ਕੇ, ਹਾਲੇ ਤਾਂ ਇਹੀ ਵਿਛਣਗੀਆਂ ਦੁਬਾਰਾ ਦੁਬਾਰਾ। ਅਤੇ ਇੰਨੀ ਜ਼ਿਆਦਾ ਗਰਮੀ ਸੀਗੀ ਇੱਥੇ, ਮੈਂ ਜੁਝਾਰ ਨੂੰ ਕਿਹਾ ਹੈ ਨਾ ਵੀ ਮੈਨੂੰ ਪਾਣੀ ਲਿਆ ਕੇ ਦੇ ਪੀਣ ਨੂੰ।
ਪਤਾ ਨਾ ਖਾ ਲੋ।
ਲੈ ਦਿੰਦੇ ਉਹ ਤੁਹਾਡੇ ਸਾਲੇ ਬਣੇ ਆ। ਨੀ ਜਮਾਂ ਸਵਾਦ।
ਰਜਿਸਟਰ ਤਾਂ ਥੋੜੀ ਮੋਟੇ ਦਾ ਪੈਨ ਕਿੱਥੇ ਹੈ?
ਪੈਨ ਸਾਰੇ ਨਹੀਂ ਲੈ ਕੇ ਜਾਣੇ।
ਵਰਨਾ ਮੈਂ ਕੱਤੇ ਨੂੰ ਕੋਦੇ ਛੋਟੀ ਖਾ ਲਓ। ਮੁਝੇ ਖਰਾਬ ਨਹੀਂ। ਗਰਮੀ, ਕੱਪੜੇ ਗਿੱਲੇ ਬੈਠ ਗਏ। ਨਾਲ ਮੇਰਾ ਫੋਨ ਦੇ ਆਏ। ਉਹ ਮੈਂ ਆਪਣੇ ਕਾਲਜ ਦੀ ਫੜ ਚਾਹ ਮੰਗੀ ਐ।
ਕਿਆ ਲੈ ਕੇ ਆਉਂਦੇ ਆ? ਅੱਜ ਤਾਂ ਤੇਰੀ ਗਵਾਂਢਣ ਵੀ ਕਰ ਗਈ ਲਾਇਕ।
ਹਾਂ,
ਮੈਂ ਖਾਂਦਾ ਨਹੀਂ।
ਫੋਨ ਲਿਆ ਕੇ ਦੇ ਮੇਰਾ।
ਆ ਦੇ।
ਖਾਣ ਜੋਗਾ ਕੀਤਾ ਰੱਬ ਨੇ ਤਾਂ ਖਾਂਦੇ ਆ। ਕੁੱਤੀ ਨੇ ਸਾਰਿਆਂ ਨੂੰ ਹੈਪੀ ਕੀ ਚੜੇ ਨੇ ਅੱਜ?
ਐ ਤਾਂ ਚੜੇ ਹੀ ਨਹੀਂ।
ਕੱਲ੍ਹ ਨੂੰ ਚੜ ਜਾਣੇ, ਕੱਲ੍ਹ ਨੂੰ ਜਾਣਾ ਬਲੌਗ।
ਨਹੀਂ, ਲੋਕ ਕੇਕ ਕੱਟਦੇ ਨੇ, ਅਸੀਂ
ਹਾਂ, ਅਸੀਂ ਬਦਾਣਾ ਖਾਂਦੇ ਆ,
ਨਹੀਂ, ਅਸੀਂ ਬਦਾਣੇ ਨਾਲ ਨਿਪਟਾਤਾ।
ਅਸੀਂ ਬਦਾਣੇ ਵਾਲੇ ਹੀ ਆ, ਅਸੀਂ ਕੇਕ ਵਾਲੇ ਨਹੀਂ, ਕੇਕ ਘੱਟ ਪਸੰਦ ਕਰਦੇ।
ਹੈਪੀ ਨਰਾਤਾ ਕੱਲ ਨੂੰ ਜੀ।
ਸਾਰਿਆਂ ਸਾਰਿਆਂ ਨੂੰ ਹੈਪੀ ਨਰਾਤਰੇ, ਨਵਰਾਤਰੇ ਹੁੰਦਾ ਵੈਸੇ, ਹੈਪੀ ਨਵਰਾਤਰੇ।
ਸ਼ੁਰੂ ਹੈ ਨਹੀਂ।
ਵਾਹਿਗੁਰੂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਜਿੰਨੇ ਵੀ ਜਿਹਨੇ ਵੀ ਜਿਹਨੇ ਵੀ ਜੋ ਵੀ ਆਪਣੀਆਂ ਉਹ ਰੱਖੀਆਂ ਹੋਈਆਂ ਤਮੰਨਾ ਸਾਰੀਆਂ ਪੂਰੀਆਂ ਕਰੇ। ਇਸ ਆ ਸਾਰੇ ਤਿਉਹਾਰ ਗੁੱਡ ਗੁੱਡ ਲੰਘਣ ਸਾਰਿਆਂ ਦੇ ਵਧੀਆ ਵਧੀਆ। ਤੁਸੀਂ ਮੇਰੇ ਲਈ ਵੀ ਦੁਆਵਾਂ ਕਰਿਓ, ਵਾਹਿਗੁਰੂ ਤੁਹਾਡੀਆਂ ਹਰ ਇੱਕ ਦੁਆਵਾਂ ਪੂਰੀਆਂ ਕਰੇ।
ਮੇਰੇ ਦੂਏ ਕੱਪੜੇ ਕਿੱਥੇ ਨੇ?
ਆ ਚੱਕਰੀਆਂ ਜੇ ਰੱਖੀ ਬੈਠੇ ਨੇ ਸਾਰਿਆਂ ਚ ਉਹ ਕੀ
ਇੱਕ ਚੱਕਰੀ ਤੁਸੀਂ ਲੈ ਆਉਂਦੇ, ਭਰ ਕੇ ਮੈਨੂੰ ਦੇ ਦਿੰਦੇ ਕਾਸੇ ਦੀ।
ਮੈਂ ਦੋਏ
ਜਮਾਂ ਵਾਲੀ ਤਾਂ।
ਤੇਰੇ ਕੱਪੜੇ ਇੱਥੇ ਹੀ ਪਏ ਨੇ, ਆਦੇ ਜਿਹੜੇ ਖੋਲ ਕੇ ਗਿਆ
ਭਾਈ ਵੀਡੀਓ ਬੰਦ
ਆ, ਉਹ ਕੱਪੜੇ ਖੋਲੇ ਖੋਲ ਕੇ ਅਲਮਾਰੀ ਦੇ ਵਿੱਚ ਕੱਢ ਉਹਨਾਂ ਨੂੰ ਬਾਹਰ, ਪਸੀਨਾ ਪਸੀਨਾ ਆਇਆ ਉਹ,
ਬਹਿ ਕਿਤੇ ਨਹੀਂ ਆਇਆ ਉਹ ਯਾਰ।
ਪਸੀਨਾ ਆਇਆ ਉਹ ਬਾਹਰ ਰੱਖ, ਧੋਣੇ ਨਹੀਂ ਆ।
ਮੈਂ ਤਾਂ ਸੁੱਤਾ ਹੋਇਆ ਸੀ, ਤੂੰ ਬਸ
ਉਧਰ ਕਮਰੇ 'ਚ ਕੁਰਸੀ ਤੇ ਰੱਖ ਦੇ। ਹੁਣ ਤਾਂ ਮੈਂ ਕੱਪੜੇ ਧੋਤੇ, ਕੱਲ ਨੂੰ ਧੋਵਾਂਗੇ। ਆ ਚਾਹ ਪਾ ਕੇ ਦੇ। ਪੂਰਾ ਇੱਕ ਮਹੀਨਾ ਰਹਿ ਗਿਆ ਅੱਜ ਦੀਵਾਲੀ 'ਚ।
ਦੁਬਾਰਾ ਨਾ ਜਾਵੇ।
ਐਤਵਾਰ ਮੰਗਲ।
ਮੇਰਾ ਗਲਾਸ ਉਹ ਉੱਥੋਂ ਜਿਹੜਾ ਚੱਕਿਆ ਉਹ ਸੀ।
ਹੈਪੀ ਨਰਾਤਾ।
ਅੱਜ ਤਾਂ ਕਰਤੀ ਉਹ ਆ।
ਅੱਜ ਗਾਂਧੀ ਜਯੰਤੀ ਵੀ ਆ।
ਹੂੰ।
ਤੇ ਲਓ ਜੀ, ਟਾਈਮ ਜਿਹੜਾ ਹੋ ਗਿਆ ਪੌਣੇ ਪੰਜ ਦਾ ਤੇ ਆਪਾਂ ਸੌਂ ਗਏ ਸੀ। ਭੈੜੀ ਆਦਤ, ਪੌੜੀਆਂ ਤੇ ਕੱਪੜੇ ਖੋਲ ਕੇ ਜਾਣੇ। ਤੇ ਮੈਂ ਚਾਹ ਪੀਤੀ, ਬਦਾਣਾ ਖਾਦਾ ਤੇ ਆਰਾਮ ਨਾਲ ਸੌਂ ਗਈ। ਪੂਰਾ ਸੁੱਤੀ ਐਨ, ਦੋ ਕੁ ਘੰਟੇ ਸੌਂ ਗਈ ਹਨਾ।
ਪੱਕੇ ਨੂੰ ਲਾ ਦੇ, ਪੱਕੇ ਨੂੰ ਲਾ ਦੇ।
ਆਹ ਕੀ ਕਰਦਾ ਦੇਖੋ।
ਆ ਜਾ ਬਾਹਰੇ, ਕੰਮ ਕਰਨਾ, ਟਰਾਈਪੋਡ ਚੱਕ ਕੇ ਲੈ ਕੇ ਆ।
ਤੇ ਆਪਾਂ ਕਰਦੇ ਆ ਕੰਮ, ਤੇ ਨਾਲੇ ਤਾਂ ਨਰਾਤੇ ਸ਼ੁਰੂ ਹੋ ਜਾਣੇ ਆ। ਤੇ ਸਾਡੇ ਤਾਂ ਜੌਂ ਜਿਹੜੇ ਬੀਜਦੇ ਆ ਉਹ ਮੱਸਿਆ ਵਾਲੇ ਦਿਨੇ ਬੀਜਦੇ ਆ। ਅੱਜ ਮੱਸਿਆ ਆ, ਸਾਰਿਆਂ ਨੂੰ ਮੱਸਿਆ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਰਿਆਂ ਲਈ ਵਾਹਿਗੁਰੂ ਵਧੀਆ ਵਧੀਆ ਸਾਰੇ ਪ੍ਰੋਗਰਾਮ, ਸਾਰੇ ਤਿਉਹਾਰ ਵਧੀਆ ਵਧੀਆ ਲੰਘਣ। ਤੇ ਨਾਲੇ ਕੱਪੜਾ ਲੀੜਾ ਚੱਕ ਲੈਂਦੇ ਆ। ਅੱਜ ਬਹੁਤ ਸਾਰੇ ਕੱਪੜੇ ਧੋਤੇ, ਮੈਂ ਥੱਕ ਗਈ ਸੀ ਕੱਪੜੇ ਧੋ ਕੇ। ਅੱਜ ਕੰਮ ਹੋਰ ਬਾਕੀ ਸਾਰੇ ਘੱਟ ਕਰੇ, ਅੱਜ ਕੱਪੜੇ ਬਹੁਤ ਸੀਗੇ ਧੋਣ ਨੂੰ, ਬੈੱਡ ਸ਼ੀਟਾਂ ਵਗੈਰਾ ਸਾਰਾ ਕੁਛ। ਤੁਹਾਨੂੰ ਪਤਾ ਹੀ ਆ, ਆਪਾਂ ਤਿੰਨ ਰੂਮ ਜਿਹੜੇ ਸਾਫ਼ ਕਰ ਲਏ ਆ। ਆ ਦੇਖੋ,
ਦੋ ਰੱਸੀਆਂ ਥੱਲੇ ਭਰੀਆਂ ਪਈਆਂ ਨੇ ਤੇ ਮੇਰੇ ਖਿਆਲ ਨਾਲ ਦੋ ਤਿੰਨ ਉੱਪਰ ਭਰੀਆਂ ਪਈਆਂ ਨੇ। ਇੱਧਰ ਤਿਆਰੀ ਹੋ ਰਹੀ ਆ ਤੇ ਉੱਧਰ ਖਾਣ ਦਾ ਤਰੀਕਾ ਦੇ, ਤਸਲੇ ਦੇ ਵਿੱਚ ਲੱਤ ਰੱਖ ਕੇ ਖਾਣਾ। ਇੱਧਰ ਤਿਆਰੀ ਹੋ ਰਹੀ ਆ ਜੌਂ ਬੀਜਣੇ। ਹਰੇਕ ਸਾਲ ਭਾਂਡੇ ਰੱਖਦੇ ਆ ਤੇ ਜੌਂ ਕੱਢਦੇ ਆ, ਤੈਰਦੇ ਆ ਤੇ ਫਿਰ ਭਾਈ ਨੂੰ ਭਾਂਡੇ ਫੜਾ ਦਈਦੇ ਨੇ ਕਬਾੜ ਵਾਲੇ ਨੂੰ। ਚਲੋ,
ਲਗੜਾ ਡਰਾਈਵਰ ਟਕਰਾ ਲਗੜਾ ਡਰਾਈਵਰ ਹੱਸ ਰਹੇ ਹੈ।
ਬੀਜ ਤੇ ਕਿਹਨੇ ਕਿਹਨੇ ਬੀਜ ਤੇ ਜੌਂ, ਕੌਣ ਕੌਣ ਰਹਿੰਦਾ ਜੌਂ ਬੀਜਣ? ਲੰਗੜਾ
ਮੈਂ ਲਾ ਮੈਂ ਲਾ ਮੈਂ ਤਾਂ ਲੱਗ ਜਾਂਦੀ।
ਲੰਗੜਾ ਲੰਗੜਾ ਨਾ ਕਹੇ ਇਹਨੂੰ। ਪਹਿਲਾਂ ਤਾਂ ਕੱਪੜੇ ਚੱਕਦੇ ਆ, ਕੱਪੜਾ ਲੀੜਾ ਚੱਕ ਕੇ ਨਾ ਫੇਰ ਆਪਾਂ ਜੌਂ ਬੀਜਦੇ ਆ। ਤੇ ਆ ਕਾਸ ਸਾਰਾ ਸਮਾਨ ਪਿਆ ਬਾਹਰ, ਮਿਰਚਾਂ ਮੁਰਚਾਂ ਪਈਆਂ ਨੇ, ਇਹ ਵੀ ਚੱਕਣੀਆਂ ਨੇ। ਤੇ ਤੁਸੀਂ ਜੌਂ ਕਦੋਂ ਬੀਜਦੇ ਹੋ, ਪਹਿਲੇ ਨਰਾਤੇ ਨੂੰ ਜਾਂ ਮੱਸਿਆ ਵਾਲੇ ਦਿਨ? ਮੈਨੂੰ ਲੱਗਦਾ ਵੀ ਸਾਰੇ ਜਣੇ ਮੱਸਿਆ ਵਾਲੇ, ਸਾਡੇ ਤਾਂ ਇੱਥੇ ਮੱਸਿਆ ਵਾਲੇ ਦਿਨ ਬੀਜਦੇ ਆ। ਅੱਜ ਮੇਰੀ ਨੋਜੀ ਲਾਲ ਲਾਲ ਹੋਈ ਪਈ, ਨਾਸਾਂ ਲਾਲ ਲਾਲ ਹੋਈਆਂ ਪਈਆਂ ਨੇ, ਉਹ ਹੋਇਆ ਐਲਰਜੀ ਜਿਹੀ ਵੀ, ਖਾਜ ਹੋਈ ਜਾਂਦੀ ਆ, ਅੱਖਾਂ ਤੋਂ ਪੂਰਾ ਪਤਾ ਲੱਗਦਾ। ਮੈਨੂੰ ਅੱਜ ਬੁਖਾਰ ਜਿਹਾ ਲੱਗਦਾ ਸੀਗਾ, ਫਿਰ ਮੈਂ ਸੌਂ ਗਈ। ਆ ਜਾ ਯਾਰ, ਲੈ ਆ ਟਰਾਈਪੋਡ ਛੇਤੀ ਦੇਣੇ, ਤੋੜ ਨਾ ਦਈ ਇਹਨੂੰ। ਨਿਆਣੇ ਕੰਮ ਘੱਟ ਕਰਾਉਂਦੇ ਆ, ਚੌੜ ਜ਼ਿਆਦਾ ਕਰਦੇ।
ਮੈਂ ਤਾਂ ਚੌੜ ਹੀ ਹੋਊਗਾ ਹੁਣ ਤੇ ਹੁਣ ਤੇ ਹੁਣ ਤੇ ਵੀਡੀਓ ਬਣਾਉਂਦੇ ਤੇ ਮੈਂ ਚੌੜ ਹੀ ਕਰਦੀ ਹੁੰਦੀ।
ਚੌੜਬਾਜੀ ਇੱਥੇ ਅਲਾਉਡ ਨਹੀਂ, ਚੌੜਬਾਜੀ ਅਲਾਉਡ ਨਹੀਂ। ਇਹਨਾਂ ਦਾ ਆਪਾਂ ਚੌਵੀ ਘੰਟੇ ਨਾ ਲਵਾਂਗੇ, ਉਹੀ ਕੁਛ ਕਰਨਗੇ। ਆ ਜ਼ਿਆਦਾ ਮੈਂ ਵੀਡੀਓ ਪਾਉਣੀ ਆ,
ਮੈਂ ਡਰਾ ਰਹੀ ਹਾਂ ਭੂਤ ਬਣਤੇ।
ਲੈ ਅੰਦਰ ਰੱਖਿਆ।
ਮੈਂ ਕੈਮਰਾ ਮੈਨ ਬਣਾ ਤੇ ਫਿਰ
ਕੋਈ ਨਾ, ਮੈਂ ਤਾਂ ਲਾਇਆ ਹੈ ਟਰਾਈਪੋਡ ਤੇ।
ਤੇ ਮੈਨੂੰ ਫਿਰ ਮੈਨੂੰ ਕਿਉਂ ਬੁਲਾਇਆ
ਫਿਰ ਆ ਕੇ ਆ ਲੈ ਜੀ, ਆ ਕੇ ਆ, ਆ ਕੇ ਆ ਲੈ ਜੀ, ਆ ਕੇ ਆ ਲੈ ਜੀ।
ਹੈ?
ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਜੁਝਾਰ ਦੀਆਂ ਸ਼ਰਾਰਤਾਂ ਦੇਖ ਹੀ ਲਈਆਂ ਹੋਣੀਆਂ ਨੇ। ਉਹ ਤੁਹਾਡੇ ਨਾਲ ਸ਼ਰਾਰਤਾਂ ਕਰਦਾ ਸੀ ਤੇ ਕਦੇ ਕਦੇ ਸ਼ਰਾਰਤਾਂ ਕਰਨ ਨੂੰ ਮਨ ਕਰਦਾ ਵੀ ਉਹ ਤੁਹਾਨੂੰ ਛੇੜਦਾ ਸੀ, ਤੁਹਾਨੂੰ ਜਾਣੀ ਕਿ ਤਾਂ ਮੇਰੇ ਵਿਊਵਰਸ ਨੂੰ, ਤੁਹਾਨੂੰ ਸਾਰਿਆਂ ਨੂੰ ਛੇੜਦਾ ਸੀ, ਤੁਹਾਨੂੰ ਡਰਾਉਂਦਾ ਸੀ। ਤੇ ਉਹਦੀਆਂ ਨਿੱਕੇ ਨਿੱਕੇ ਜਿਹੀਆਂ ਸ਼ਰਾਰਤਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਤੇ ਕਮੈਂਟਸ ਕਰਕੇ ਜ਼ਰੂਰ ਦੇਖਿਓ, ਦੱਸਿਓ, ਹੈ ਨਾ। ਤੇ ਇੱਥੇ ਹੁਣ ਮੈਂ ਲੱਗ ਗਈ ਸੀਗੀ ਸਾਰੇ ਕੱਪੜੇ ਚੱਕਣ, ਤੇ ਕੱਪੜੇ ਥੋੜ੍ਹੇ ਜਿਹੇ ਹੀ ਰਹਿ ਗਏ ਸੀ ਜਿਹੜੇ ਗਿੱਲੇ ਸੀਗੇ ਤੇ ਜ਼ਿਆਦਾਤਰ ਸੁੱਕ ਗਏ ਸੀ। ਤੇ ਥੋੜ੍ਹੇ ਜਿਹੇ ਸੀਗੇ ਜਿਹੜੇ, ਹੈ ਨਾ, ਮਤਲਬ ਥੋੜ੍ਹੇ ਜਿਹੇ ਸਿੱਲੇ ਸਿੱਲੇ ਜਿਹੇ ਰਹਿ ਗਏ ਸੀ। ਧੁੱਪ ਤਾਂ ਬਹੁਤ ਜ਼ਿਆਦਾ ਸੀ। ਤੇ ਇੱਥੇ ਮੇਰੇ ਹਾਰ ਪਾਏ ਜਾ ਰਹੇ ਸੀਗੇ। ਅੱਜ ਮੈਨੂੰ ਬਣਾ ਰਿਹਾ ਸੀ ਜੁਝਾਰ ਸਰਪੰਚਣੀ, ਤੇ ਮੇਰੇ ਹਾਰ ਪਾ ਕੇ ਮੈਨੂੰ ਸਰਪੰਚਣੀ ਬਣਾਉਂਦਾ ਸੀਗਾ। ਤੇ ਆਪ ਵੀ ਚਾਅ ਜਿਹਾ ਪਤਾ ਨਹੀਂ ਕੀ ਕਰਦਾ ਫਿਰਦਾ ਸੀ। ਉਹ ਜਿਹੜੇ ਮੇਰੇ ਸੀਗੇ ਨਾ ਕਮਰੇ ਦੇ ਵਿੱਚ ਟੰਗੇ ਹੋਏ, ਉਹ ਉਹਨਾਂ ਨਾਲ ਖੇਡਦਾ ਸੀ, ਮੈਂ ਧੋਤੇ ਸੀਗੇ। ਤੇ ਬੈੱਡ ਸ਼ੀਟਾਂ ਧੋਤੀਆਂ ਆਪਾਂ, ਤੁਹਾਨੂੰ ਤੁਸੀਂ ਦੇਖ ਹੀ ਲਿਆ, ਹੈ ਨਾ। ਤੇ ਹੁਣ ਸੁੱਕ ਗਈਆਂ, ਇਹਨਾਂ ਨੂੰ ਆਪਾਂ ਚੱਕ ਦਿੰਦੇ ਹਾਂ। ਤੇ ਅੱਜ ਆਪਾਂ ਅੱਜ ਮੇਰੇ ਨਾ ਇੱਕ ਬਹੁਤ ਹੀ ਪਿਆਰੇ ਤੇ ਵਿਊਅਰਸ ਦਾ, ਹੈ ਨਾ, ਬਰਥਡੇ ਆ, ਆਪਾਂ ਉਹਨਾਂ ਨੂੰ ਵਿਸ਼ ਕਰਨਾ ਹੈ। Happy birthday my dear viewers ਕਵਾਂਗੇ, ਹੈ ਨਾ, ਕੀ ਕਵਾਂਗੇ, ਵਿਊਅਰਸ ਹੀ ਕਵਾਂਗੇ, ਹੈ ਨਾ। ਤੇ ਉਹ ਆਪਣੀ ਵੀਡੀਓ ਦੇਖਦੇ ਨੇ, ਉਹਨਾਂ ਦਾ ਅੱਜ ਬਰਥਡੇ ਆ, ਤੇ ਵੈਰੀ ਵੈਰੀ ਹੈਪੀ ਬਰਥਡੇ, ਹੈ ਨਾ। ਤੇ ਵਾਹਿਗੁਰੂ ਤੁਹਾਡੀ ਹਰ ਇੱਕ ਤਮੰਨਾ ਪੂਰੀ ਕਰੇ ਤੇ ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਹਜ਼ਾਰੋਂ ਸਾਲ ਜੀਓ ਤੇ ਆਪਣੀ ਫੈਮਿਲੀ ਲਈ, ਆਪਦੇ ਲਈ ਵਧੀਆ ਵਧੀਆ ਲਾਈਫ ਜਿਓ, ਹੈ ਨਾ, ਖੁਸ਼ ਰਵੋ। ਵਾਹਿਗੁਰੂ ਤੁਹਾਡੀ ਹਰ ਇੱਕ ਤਮੰਨਾ ਪੂਰੀ ਕਰੇ, ਹੈ ਨਾ। ਤੇ ਬਰਥਡੇ ਮੈਨੂੰ ਇਹ ਕੱਲ੍ਹ ਵਿਸ਼ ਕਰ ਦੇਣਾ ਚਾਹੀਦਾ ਸੀ, ਬਟ ਅੱਜ ਹੀ ਆ ਤਿੰਨ ਤਰੀਕ ਦਾ। ਤੇ ਜਦੋਂ ਹੁਣ ਮੈਂ ਵਾਇਸ ਓਵਰ ਕਰ ਰਹੀ ਹਾਂ, ਮੇਰੇ ਹੁਣ ਦਿਮਾਗ 'ਚ ਆਇਆ ਵੀ ਅੱਜ ਉਹਨਾਂ ਦਾ ਬਰਥਡੇ ਆ ਤੇ ਆਪਾਂ ਵਿਸ਼ ਕਰ ਦਿੰਦੇ ਹਾਂ, ਹੈ ਨਾ। ਆਪਾਂ ਉਹਨਾਂ ਨੂੰ ਨਹੀਂ ਪਤਾ ਵੀ ਇਹ ਵੀਡੀਓ ਦੇ ਵਿੱਚ ਆਪਾਂ ਨੇ ਉਹਨਾਂ ਨੂੰ ਵਿਸ਼ ਕਰਨਾ ਆ, ਤੇ ਉਹਨਾਂ ਲਈ ਇਹ ਸਰਪ੍ਰਾਈਜ਼ ਆ। ਤੇ ਦੇਖਦੇ ਹਾਂ ਹੁਣ ਉਹਨਾਂ ਦਾ ਇਹ ਸਰਪ੍ਰਾਈਜ਼ ਉਹਨਾਂ ਨੂੰ ਕਿੱਦਾਂ ਦਾ ਲੱਗਦਾ ਆ, ਹੈ ਨਾ। ਤੇ ਇੱਕ ਵਾਰੀ ਫਿਰ ਤੋਂ ਹੈਪੀ ਬਰਥਡੇ ਮੇਰੇ ਤੇ ਮੇਰੀ ਪੂਰੀ ਫੈਮਿਲੀ ਵੱਲੋਂ ਤੁਹਾਨੂੰ ਹੈਪੀ ਬਰਥਡੇ। ਤੇ ਉਮੀਦ ਹੈ ਤੁਹਾਨੂੰ ਮੇਰਾ ਇਹ ਵਾਲਾ ਸਰਪ੍ਰਾਈਜ਼ ਵਧੀਆ ਲੱਗੂਗਾ, ਹੈ ਨਾ। ਦੇਖੋ ਹੁਣ ਆਪਾਂ ਬਹੁਤ ਦੂਰ ਦੂਰ ਰਹਿੰਦੇ ਹਾਂ, ਆਪਾਂ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਸਰਪ੍ਰਾਈਜ਼ ਨਹੀਂ ਦੇ ਸਕਦੇ, ਕੋਈ ਗਿਫਟ ਨਹੀਂ ਦੇ ਸਕਦੇ, ਹੈ ਨਾ। ਤੇ ਵਾਹਿਗੁਰੂ ਆਪਾਂ ਨੂੰ ਗਿਫਟ ਦੇਣ ਜੋਗੇ ਕਰ ਦੇਵੇ ਤੇ ਫਿਰ ਆਪਾਂ ਜ਼ਰੂਰ ਕਰਾਂਗੇ, ਠੀਕ ਹੈ ਜੀ। ਕੋਈ ਮੌਕਾ ਮਿਲੇ ਆਪਾਂ ਜ਼ਰੂਰ ਕਦੇ ਇਕੱਠੇ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ ਤੇ ਗਿਫਟ ਦੇਵਾਂਗੇ, ਹੈ ਨਾ। ਤੇ ਫਿਲਹਾਲ ਦੀ ਘੜੀ ਜਿੰਨਾ ਮੈਂ ਕਰ ਸਕਦੀ ਹਾਂ ਓਨਾ ਆਪਾਂ ਕਰਤਾ, ਠੀਕ ਹੈ ਜੀ। ਤੇ ਇਹ ਵੀਡੀਓ ਹੁਣ ਉਹਨਾਂ ਲਈ ਖਾਸ ਆ, ਖਾਸ ਵਿਊਅਰ, ਖਾਸ ਫਰੈਂਡ। ਇੱਕ ਵਾਰੀ ਫਿਰ ਤੋਂ ਹੈਪੀ ਬਰਥਡੇ, ਵਾਹਿਗੁਰੂ ਤੁਹਾਡੀ ਹਰ ਇੱਕ ਤਮੰਨਾ ਪੂਰੀ ਕਰੇ। ਤੇ ਕਿੱਦਾਂ ਦਾ ਲੱਗੂਗਾ ਸਰਪ੍ਰਾਈਜ਼ ਮੈਨੂੰ ਨਹੀਂ ਪਤਾ, ਕਿੱਦਾਂ ਦਾ ਰਿਜੈਕਸ਼ਨ ਆਊਗਾ ਇਹ ਹੁਣ ਉਹਨਾਂ ਨੂੰ ਜਾਂ ਤਾਂ ਉਹਨਾਂ ਨੇ ਪਰਸਨਲੀ ਮੈਸੇਜ ਕਰਕੇ ਦੱਸਣਾ, ਹੈ ਨਾ, ਜਾਂ ਫਿਰ ਵੀਡੀਓ 'ਤੇ ਕਮੈਂਟ ਕਰਕੇ। ਮੈਨੂੰ ਨਹੀਂ ਪਤਾ ਉਹਨਾਂ ਨੂੰ ਕੀ ਲੱਗਣਾ, ਕਿੱਦਾਂ ਲੱਗਣਾ। ਤੇ ਜਿਸ ਦਾ ਬਰਥਡੇ ਆ ਉਹਨਾਂ ਲਈ ਸਰਪ੍ਰਾਈਜ਼ ਆ, ਬਿਲਕੁਲ ਵੀ ਕਿਸੇ ਨੂੰ ਨਹੀਂ ਪਤਾ ਹੈਗਾ ਵੀ ਇੱਦਾਂ ਮੈਂ ਵੀਡੀਓ ਦੇ ਵਿੱਚ ਬੋਲਣਾ ਆ।
ਠੀਕ ਹੈ ਜੀ, ਚਲੋ ਦੇਖੀ ਜਾਊਗਾ, ਜੇ ਤਾਂ ਗੁੱਸਾ ਕਰਕੇ ਤਾਂ ਗੁੱਸਾ ਸਹੀ, ਜੇ ਖੁਸ਼ ਹੋ ਗਏ ਤਾਂ ਖੁਸ਼ ਸਹੀ, ਹੈ ਨਾ, ਕਿਉਂਕਿ ਮੈਂ ਉਹਨਾਂ ਨੂੰ ਪਰਸਨਲੀ ਵਿਸ਼ ਕਰਤਾ ਸੀ ਅਤੇ ਹੁਣ ਇਹ ਨਹੀਂ ਸੀ ਪਤਾ ਵੀ ਆਪਾਂ ਵੀਡੀਓ ਦੇ ਵਿੱਚ ਵੀ ਕਰਾਂਗੇ। ਅਤੇ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਵਿਸ਼ ਕਰ ਦੇਣਾ ਚਾਹੀਦਾ, ਜਦੋਂ ਮੈਨੂੰ ਤੁਸੀਂ ਸਾਰੇ ਜਾਣੇ ਵਿਸ਼ ਕਰਦੇ ਹੋ, ਹੈ ਨਾ, ਅਤੇ ਮੇਰਾ ਵੀ ਫਰਜ਼ ਬਣਦਾ ਆਪਣੇ ਵਿਊਅਰਸ ਦੇ ਪ੍ਰਤੀ, ਹੈ ਨਾ, ਵੀ ਆਪਾਂ ਵੀ ਵਿਸ਼ ਕਰੀਏ। ਅਤੇ ਆਪਾਂ ਕਰਤਾ ਆ ਇੱਕ ਵਾਰੀ ਫਿਰ ਤੋਂ many many return of the birthday. Okay, ਜੇ ਮੈਨੂੰ ਸਹੀ ਬੋਲਣਾ ਆਇਆ ਹੋਵੇ ਤਾਂ ਇੰਗਲਿਸ਼ 'ਚ, ਨਹੀਂ ਪੰਜਾਬੀ ਦੇ ਵਿੱਚ ਤਾਂ ਠੀਕ ਹੈ ਜੀ। ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਠੀਕ ਹੈ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਇੱਥੇ ਅਸੀਂ ਬੀਜਣ ਲੱਗੇ ਹੋਏ ਸੀ ਮਾਂ ਪੁੱਤ ਜੌਂ। ਜੌਂਆਂ ਦੀ ਜਿਹੜੀ ਇਹ ਪਿੰਡਾਂ ਦੇ ਰੀਤੀ ਰਿਵਾਜ ਨੇ ਕਿ ਕਿਸੇ ਪਿੰਡ ਦੇ ਵਿੱਚ ਬੀਜਦੇ ਆ, ਕਿਸੇ ਤਕਰੀਬਨ ਸਾਡੇ ਆਲੇ ਦੁਆਲੇ ਤਾਂ ਸਾਰੇ ਪਿੰਡਾਂ ਦੇ ਵਿੱਚ ਜੌਂ ਬੀਜੇ ਜਾਂਦੇ ਆ, ਅਤੇ ਕਿੱਥੇ ਨਹੀਂ ਬੀਜੇ ਜਾਂਦੇ ਇਹ ਤੁਸੀਂ ਕਮੈਂਟਸ ਕਰਕੇ ਦੱਸਣਾ ਵੀ ਤੁਸੀਂ ਬੀਜੇ ਆ ਜਾਂ ਨਹੀਂ ਬੀਜੇ, ਹੈ ਨਾ। ਜੌਂ ਮਤਲਬ ਜਿੰਨੇ ਜਿੱਦਾਂ ਜਿੱਦਾਂ ਅਸੀਂ ਚਾਰ ਜਣੇ ਆ, ਅਸੀਂ ਚਾਰ ਭਾਂਡੇ ਬੀਜ ਲਏ, ਹੈ ਨਾ, ਅਤੇ ਇਹ ਆਪਣੀ ਆਪਣੀ ਫੈਮਿਲੀ 'ਤੇ ਡਿਪੈਂਡ ਹੁੰਦਾ।
ਤੇ ਲਓ ਜੀ, ਟਾਈਮ ਜਿਹੜਾ ਹੋ ਗਿਆ ਸਵਾ ਪੰਜ ਦਾ ਹੋ ਗਿਆ। ਜੋ ਆਪਾਂ ਬੀਜ ਤੇ ਕੱਪੜਾ ਲੀੜਾ ਬਾਹਰੋਂ ਚੱਕ ਲਿਆ ਤੇ ਦਾਲ ਸਬਜ਼ੀ ਅੱਜ ਆਪਣੇ ਕੋਲ ਬਣੀ ਹੋਈ ਆ। ਸਵੇਰੇ ਤੁਸੀਂ ਪਹਿਲੇ ਵਲੌਗ ਦੇ ਵਿੱਚ ਦੇਖ ਹੀ ਲਿਆ। ਇਹ ਅੱਜ ਦਿਨ ਹੈਗਾ, ਦਿਨ ਕੀ ਆ
ਮੈਨੂੰ ਨਹੀਂ ਪਤਾ ਕਿੰਨਾ ਜੋ ਕਰਤਾ।
ਮੈਨੂੰ ਦਿਨ ਨਹੀਂ ਪਤਾ, ਬੁੱਧਵਾਰ। ਅੱਜ ਬੁੱਧਵਾਰ ਦਾ ਹੀ ਵਲੌਗ ਆ, ਜਿਹੜਾ ਤੁਸੀਂ ਪਹਿਲਾਂ ਦੇਖ ਲਿਆ ਉਹ ਵੀ ਬੁੱਧਵਾਰ ਦਾ ਹੀ ਸੀ, ਤੇ ਅੱਜ ਵੀ ਹੁਣ ਵੀ ਬੁੱਧਵਾਰ ਹੀ ਆ ਹਾਲੇ। ਤੇ ਆਪਾਂ ਸਵੇਰੇ ਬਣਾਈ ਸੀਗੀ ਬਲੈਕ ਚਣੇ ਦੀ ਸਬਜ਼ੀ, ਸਬਜ਼ੀ ਪਤਾ ਨਹੀਂ ਦਾਲ ਹੁੰਦੀ ਆ, ਤੇ ਆਪਣੇ ਕੋਲ ਪਈ ਆ। ਆਟਾ ਗੁੰਨ ਕੇ ਫੁਲਕੇ ਬਣਾਉਣੇ ਆ, ਉਹ ਬਣਾ ਲੈਣੇ ਆ। ਗਰਮੀ ਬਹੁਤ ਜ਼ਿਆਦਾ ਆ ਅੱਜ, ਇੰਨੀ ਜ਼ਿਆਦਾ ਗਰਮੀ ਆ ਨਾ, ਧੁੱਪ ਇੰਨੀ ਕੜੀ ਸੀ, ਹੱਦੋਂ ਵੱਧ ਧੁੱਪ ਸੀਗੀ।
ਤੇ ਪੱਖਾ ਕਿਉਂ ਬੰਦ ਕੀਤਾ?
ਪੱਖਾ ਮੈਂ ਤਾਂ ਬੰਦ ਕੀਤਾ, ਦੋ ਮਿੰਟ ਗੱਲ ਕਰਨੀ ਆ ਫਿਰ ਆਪਣੇ ਵਿਊਵਰਸ ਦੇ ਨਾਲ। ਤੇ ਉਮੀਦ ਆ ਤੁਸੀਂ ਵੀ ਜੌਂ ਜੂ ਬੀਜ ਲਏ ਹੋਣੇ ਆ, ਜੌਂ ਜੂ ਜੌਂ ਬੀਜ ਲਏ ਹੋਣੇ ਆ, ਹਨਾ। ਤੇ ਕਈ ਮੇਰੀਆਂ ਭੈਣਾਂ ਨੇ ਤਾਂ ਉਹ ਕੀ ਉਹਨੂੰ ਕੀ ਕਹਿੰਦੇ ਹੁੰਦੇ ਆ, ਸਾਂਝੀ ਲਾਉਣੀ ਹੈ ਨਾ, ਬਰੋਟਾ ਲਾਉਣਾ, ਉਹ ਵੀ ਲਾਏ ਹੋਣੇ ਆ, ਬਟ ਮੈਂ ਕਦੇ ਨਹੀਂ ਇੱਦਾਂ ਦਾ ਲਾਇਆ ਨਹੀਂ, ਕਦੇ ਬਣਾਏ ਨਹੀਂ ਅਸੀਂ ਤਾਂ। ਤੇ ਜੌਂ ਆਪਾਂ ਬੀਜ ਦਿੰਦੇ ਹੁੰਦੇ ਆ, ਹਰੇਕ ਸਾਲ ਬੀਜਦੇ ਆ, ਉਹ ਮੈਂ ਬੀਜਿਆ ਹੀ ਆ, ਤੁਸੀਂ ਦੇਖ ਲਿਆ। ਤੇ ਹੁਣ ਆਪਾਂ ਬਲੌਗ the and ਇੱਥੇ ਹੀ ਕਰਦੇ ਆ। ਤੇ ਅੱਜ ਕੋਈ ਖਾਸ ਹੋਰ ਕੋਈ ਕੰਮ ਨਹੀਂ ਕਰਿਆਗਾ, ਕੰਮ ਤਾਂ ਬਹੁਤ ਕੀਤੇ, ਯਾਨੀ ਕਿ ਵੀਡੀਓ ਦੇ ਵਿੱਚ ਨਹੀਂ ਕੀਤੇ ਹੈਗੇ। ਤੇ ਥੱਕ ਗਈ ਮੈਂ, ਕੱਪੜੇ ਬਹੁਤ ਜ਼ਿਆਦਾ ਧੋਤੇ ਤੇ ਮੈਂ ਥੱਕ ਗਈ। ਤੇ ਅੱਜ ਮੈਨੂੰ ਥੋੜ੍ਹੀ ਜਿਹੀ ਛਿੱਕਾਂ ਦੀ ਪ੍ਰੋਬਲਮ ਵੀ ਹੈ, ਇੱਥੇ ਨੱਕ ਤੇ ਨਾ ਖਾਜ ਜਿਹੀ ਹੋਈ ਜਾਂਦੀ ਹੈ, ਅਲਰਜੀ ਜਿਹੀ ਹੈ। ਤੇ ਆਪਾਂ ਅੱਜ ਦੇ ਬਲੌਗ the and ਇੱਥੇ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਊ, ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਮਿਲਦੇ ਆ ਨੈਕਸਟ ਵਧੀਆ ਜਿਹੇ ਬਲੌਗ ਦੇ ਨਾਲ, ਕਿਸੇ ਵਧੀਆ ਜਿਹੇ ਕੰਮਕਾਰ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।